ਅੱਸੀ ਦੀ।
ਜਥੇਦਾਰ ਜੀ, ਨੇੜੇ ਲਾ ਦੀ ਗੱਲ ਕਰ ਦੋ, ਮੈਂ ਤੁਹਾਡੀ ਵਿਕ ਜੂਗੀ। ਅੱਸੀ ਹਜ਼ਾਰ ਰੁਪਏ ਕਹਿੰਦੇ ਨੇ।
ਹੈਂ?
ਅੱਸੀ ਹਜ਼ਾਰ ਰੁਪਏ ਕਹਿੰਦੇ ਨੇ। ਹੋਰ ਕੀ ਅਸਰ ਕਰ ਲੈ।
ਜਰਾ ਸਹੀ ਯਾਰ ਰੁਪਈਏ ਹੁਣ।
ਹੁਣ ਦੱਸ ਬੜੁੱਖਾ ਵਾਲਿਆ, ਹੁਣ ਹੋ ਜਾ ਲੇਖਕ, ਬਣ ਜਾ ਲੇਖਕ ਹੁਣ। ਸੁਣ ਬੁੱਝ ਗਿਆ ਮੈਂ ਤੁਹਾਡੀ, ਤੁਸੀਂ ਲਈ ਜਾਂਦੇ ਹੋ। ਹਾਂ ਦਾਦਾ, ਜਿੱਥੇ ਆਪਾਂ ਪੈਸੇ ਲਾਤੇ ਨਾ, ਜੇ ਲਾ ਜੇ ਕੋਈ, ਤੁਸੀਂ ਕਹੀਂ ਵੀ ਮੰਗੇ ਪੁੱਤ ਵੀ ਤੈਥੋਂ ਬੰਦਾ ਉੱਤੇ ਤੁਰਿਆ ਫਿਰਦਾ।
ਮੈਂ ਤੇ ਤੇਰੀ ਤੇਰੀ ਪਹਿਲਾਂ ਹੀ ਕਰੀ।
ਹਾਂ।
ਇਸ ਗੱਲ ਤੇਰੀ ਮੈਂ ਪਹਿਲਾਂ ਕਰੀ ਹੈ ਤੇਰੀ।
ਬਸ ਉਦੋਂ ਘੱਟ ਨਹੀਂ।
ਇਹ ਮੈਂ ਇਹ ਪਚਾਸੀ ਹਜ਼ਾਰ ਦੀ ਮੈਂ ਕਹਿੰਦਾ ਜੀ।
ਕਾਨਾ ਵੀ ਘੱਟ ਕਾਨਾ ਵੀ ਜਮੇ ਨਾ ਵਿਕੇ।
ਬਸ। ਸਵਾਲ ਮੈਨੂੰ ਕਹਿੰਦਾ।
ਲੋ ਇੱਕ ਗੱਲ ਆ, ਇੱਕ ਹੋਰ ਆ, ਲੋ ਸੁਣ ਲਓ, ਤੁਸੀਂ ਵੀ ਪਿਓ ਆ, ਉਸ ਗੱਲ ਨਾ ਕਿਹੋ। ਮੈਂ ਗੱਲ ਬਾਹਲੀਆਂ ਨਹੀਂ ਕਹਿਣੀਆਂ, ਇੱਕੋ ਹੀ ਗੱਲ ਕਹਿਣੀ ਹੈ। ਅੱਸੀ ਦੀ ਮੈਂ ਇਸ ਕਰਨਾ ਜਿਹੜਾ ਦੋ ਹਜ਼ਾਰ। ਸੁਣ ਲਓ ਪਹਿਲਾਂ ਮੇਰੀ ਗੱਲ ਤਾਂ ਪੂਰੀ ਸੁਣ ਲਓ, ਪੂਰੀ ਸੁਣ ਲਓ, ਤੁਸੀਂ ਐਂ ਭੱਜੋ ਨਾ, ਸੁਣ ਲਓ। ਦੋ ਹਜ਼ਾਰ ਦਲਾਲੀ ਦਾ ਲੈਣਾ ਸੀ, ਉਹ ਥੋਥੋਂ ਨਹੀਂ ਲੈਂਦਾ, ਉਹ ਤੋਂ ਲੈ ਲੂੰ ਤੁਹਾਡੀ।
ਇਹ ਕਹਿੰਦਾ
ਉੱਥੇ ਹੀ ਹੋਗੀ।
ਪੰਜੀ ਘੱਟ ਨਹੀਂ ਦੇਣੀ ਆਪਾਂ ਨੇ।
ਠੀਕ ਹੈ ਜੀ, ਮਤਲਬ ਮੈਨੂੰ ਕੁੱਲ ਮਿਲਾ ਕੇ ਮੈਂ ਠੀਕ ਲੱਗ ਰਹੀ ਹੈ।
ਹਾਂ।
ਨਹੀਂ, ਛੋਟੇ ਵੀ ਹੱਕ ਦੀ ਗੱਲ ਲੈ ਲਓ ਤਾਂ।
ਪਾਣੀ।
ਖਾਲੀ ਉਹ
ਮੈਂ ਦੋ ਲੈਣਾ ਮਹਾਰਾਜ ਜੀ, ਫੇਰ ਵੀ ਥੋਥੋਂ ਇੱਕ ਲਿਆ।
ਆਪਾਂ ਤੋਂ ਤੇਥੋਂ ਕੁਛ ਲੈਣਾ, ਇਹ ਤੋਂ ਲੈਣਾ ਹੈਗਾ।
ਸਾਰੇ ਬੰਦੇ ਗੁਰਸਿੱਖਾ, ਮੈਂ ਉਹੋ ਜੀ ਗੱਲ ਨਹੀਂ।
ਸਾਹਮਣੇ।
ਛੱਡੋ ਜਥੇਦਾਰ।
ਛੱਡ ਬਈ, ਛੱਡ ਦੇ ਬਈ।
ਛੱਡੋ ਜੀ।
ਸਰਦਾਰ ਜੀ, ਮੈਂ ਪਾਸ।
ਇਹਨੂੰ ਦਵਾਈ ਦਵਾ ਦਿਓ।
ਮੈਂ ਕਹਿੰਦਾ ਉੱਥੇ ਪਾਣੀ ਪਿਉਣੀ ਆ।
ਇਹ ਜੁੰਮੇ ਨਾ ਪੈ ਜੇ।
ਕੌਣ ਗੱਬਣ?
ਹਾਂ ਬਾਈ, ਪੱਚੀ ਸੌ ਨਾ।
ਬੁੱਢੇ ਮਹਾਰਾਜ ਨਾ।
ਪਾਣੀ ਦਿਓ ਵੀ ਪਾਣੀ। ਇਹ ਬਾਲਾ ਜੀ, ਪਾਣੀ ਦਾ ਲੀਟਰ ਲਿਆ ਦੇ।
ਆ ਪਿਆ ਲੀਟਰ ਮੂਰੇ।
ਆ ਚੱਕੀ ਲੀਟਰ ਜੀ। ਲਓ ਜੀ। ਪਾਣੀ ਮਾਰ ਲੈ। ਦੇਖ ਬਈ।
ਮੁੰਨ ਮਰਵਾ।
ਮਾੜਾ ਜਿਹਾ ਟਾਈਟ ਆ। ਇਧਰ ਸੁਣ ਲੈ, ਹਜ਼ਾਰ ਦਲਾਲੀ ਲੈਣੀ ਸੀ, ਦੋ ਹਜ਼ਾਰ ਛੋੜ ਕਰਾ ਦੂੰਗਾ ਬਸ।
हमारी भी।
ਮਾਰ ਦੇ ਹੱਥ। ਦੋ, ਤਿੰਨ, ਚਾਰ, ਪੰਜ, ਛੇ, ਸੱਤ।
दो।
ਇੱਕ।
ये एक नोट, एक नोट और है जेब में।
ਤਿੰਨ, ਚਾਰ, ਪੰਜ, ਛੇ,
ਜਾ ਵੀ ਕਰਿਓ।
एक नोट और दीजिए।
ਸੱਤ। एक पाँच सौ जेब में। इधर बताओ मुझे, ये साढ़े सात ही।
अबे नहीं होगा, चल छोड़ यार।
एक दो तीन चार पाँच
नहीं कभी आप
करे छोड़ी मत करे।
ਨਾ।
पूरे लिए।
ਮੇਰੀ ਰੱਖ ਲੈ ਭਰਾ।
ਨਹੀਂ ਨਹੀਂ, ਫਿਰ ਆਪਾਂ ਕਹਿ ਦਿੰਦੇ ਤੈਨੂੰ, ਗਲਤ ਗੱਲ ਨਹੀਂ ਕਰੀ ਨਾ, ਕੋਈ ਗੱਲ ਨਹੀਂ।
ਓਏ ਇਹਨੂੰ ਰੱਖਣ ਨੂੰ ਤਾਂ ਕੀ ਆ, ਇਹ ਤਾਂ ਲਈ ਜਾਣਾ।
ਹਾਂ।
ਮੰਨ ਲੈ ਜਿਹੜੀ ਗੱਲ ਨੂੰ ਮੈਂ ਫੇਰ ਕੀ ਕਹਿਣਾ?
ਨਹੀਂ, ਨਹੀਂ, ਫੇਰ ਨਹੀਂ। ਮੈਂ ਚੰਗੀ ਆ।
ਕੀ ਦਾ?
ਓਏ ਖੋਲਾ, ਤੂੰ ਖੋਲਾ ਕਹੀ ਨਾ ਦੁੱਧ।
ਤੋੜ ਦੇ।
ਬਾਲਟਾ ਭਰੇ ਬਾਲਟਾ ਭਰ ਕੇ ਉੱਠ ਗਿਆ ਫੇਰ ਕਹੀਂ ਅਰੇ ਤਾਜੀ ਦਾ ਸੂਈ ਆ। ਮੈਂ ਅੱਜ ਹੀ ਤੈਨੂੰ ਕੀ ਕਰਕੇ ਦਿਖਾ ਦੇ, ਦੁੱਧ ਤੇ ਆਉਣਾ ਮੈਨੇ।
ਅੱਜ ਮੈਂ ਮੈਂ ਕਹਿੰਦਾ ਉਵੇਂ ਕਰ ਯਾਰ।
नहीं, मैं
ਇੱਕ
ਨਹੀਂ, ਫੇਰ ਨਹੀਂ ਕਰਨੀ।
ਉਹ ਰੱਖ ਲਾ।
ਮੈਂ ਇੱਕ ਇਹ- ਇੱਕ ਗੱਲ ਤੈਨੂੰ ਮੈਂ ਦੱਸਾਂ?
ਹਾਂ।
ਮੈਂ ਤੈਨੂੰ ਵਾਰ-ਵਾਰ ਉਹੀ ਗੱਲ ਕਹਿਣਾ ਵੀ ਨਾ, ਇਹ ਕਹਿੰਦਾ ਦਸ ਦੀ ਲੈ ਲਾ, ਮੈਂ ਤੈਨੂੰ ਫੇਰ ਵੀ ਤੀਹ ਦੀ ਕਹੀ ਜਾਂਦਾ।
मैं नहीं लूंगा।
ਤੂੰ ਫੇਰ ਇੱਕ ਮਿੰਟ ਤੱਕ ਖੜੋ, ਇੱਕ ਮਿੰਟ ਤੱਕ ਖੜੋ, ਇੱਕ ਮਿੰਟ ਖੜੋ ਜਾ ਖਾਨ, ਇੱਕ ਮਿੰਟ ਖੜੋ ਜਾ ਖਾਨ।
ਮੈਂ ਪੈਂਤੀ ਤੈਨੂੰ ਕਹਿ ਵੀ ਯਾਰ ਥੋੜਾ ਹੋਰ ਹੁਣ ਕੀ ਆ।
ਮੰਨ ਲਾ।
पूरी साइड तक रही।
ਉਹ ਸਾਈਡ ਕੱਲੀ ਸਾਈਡ ਨਾ ਦੇਖ।
ਮੇਰੀ ਮਰਜ਼ੀ ਨਿਕਲ ਜੀ, ਮੇਰੇ ਪਾਸ ਬਾਤ ਨਾ ਕਰੀ।
ਨਹੀਂ ਯਾਰ ਮੈਂ
ਮੈਂ ਜਿਹੜੀ ਗੱਲ ਕਹਿਣਾ, ਤੂੰ ਉਰੇ ਕਰ ਮੇਰੇ ਕੋਲ ਪੈਸੇ ਗਿਣ ਪੈਸੇ।
दस की दस की।
ਤੂੰ ਜਿੱਤਾ ਮਰਜ਼ੀ ਰੋਤਾ ਜੋਤਾ ਰਹੇ, ਬਾतें ਨਾ ਬਣਾ।
ਓ ਯਾਰ ਖੜ ਜਾ, ਆ ਪੈਸੇ ਗਿਣ ਪਹਿਲਾਂ
ਸਾਨੂੰ ਮੈਂ ਲੈ ਦੇ, ਸਾਡੀ ਵੇਚ ਦੇ।
ਉਰੇ ਆ ਕੇ ਗੱਲ।
ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ, ਉੱਨੀ, ਵੀਹ, ਇੱਕੀ, ਬਾਈ, ਤੇਈ, ਚੌਵੀ, ਪੱਚੀ, ਛੱਬੀ, ਸਤਾਈ, ਤੇਤੀ, ਚੌਂਤੀ, ਪੈਂਤੀ, ਛੱਤੀ, ਸੈਂਤੀ, ਅਠੱਤੀ, ਉਨਤਾਲੀ, ਚਾਲੀ, ਇਕਤਾਲੀ, ਬਿਆਲੀ, ਤਰਤਾਲੀ, ਚੁਤਾਲੀ, ਪੰਤਾਲੀ, ਛਿਆਲੀ, ਸੰਤਾਲੀ, ਅਠਤਾਲੀ, ਉਣੰਜਾ, ਪੰਜਾਹ।
ਨਾ ਬੰਦਾ ਤਾਂ ਦੇਖ ਲੈ, ਤੂੰ ਦੇਖ।
ਆ ਉਰੇ ਆਈ ਮਾੜਾ ਜਿਹਾ।
ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ, ਉੱਨੀ, ਵੀਹ, ਇੱਕੀ, ਬਾਈ, ਤੇਈ, ਚੌਵੀ, ਪੱਚੀ, ਛੱਬੀ, ਸਤਾਈ, ਅਠਾਈ, ਉਨੱਤੀ, ਤੀਹ, ਇਕੱਤੀ, ਬੱਤੀ, ਤੇਤੀ, ਚੌਂਤੀ, ਪੈਂਤੀ, ਛੱਤੀ, ਸੈਂਤੀ, ਅਠੱਤੀ, ਉਨਤਾਲੀ, ਚਾਲੀ, ਇਕਤਾਲੀ, ਬਿਆਲੀ, ਤਰਤਾਲੀ, ਚੁਤਾਲੀ, ਪੰਤਾਲੀ, ਛਿਆਲੀ, ਸੰਤਾਲੀ, ਅੜਤਾਲੀ, ਉਣੰਜਾ।
पूरी तेरी बात सोलह हजार लेंगी। नहीं, ये दलाल जो कुछ करा लो थोड़ा थोड़ा हमारी गाड़ मरवा दे। आखिर वह तो वो करे तो कम लिख दूंगा दो हजार की लिखवा दी।
ਪੰਜ ਸੌ ਕਾ ਮਾਰਾ
तो तो कितने का है?
ਨਹੀਂ। ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ।
ਇਹ ਵੀ
हमारी बागा
ਇਹ रोती सूरत ने वैसे पूरी कर ली, ऐसे ही रहेगा। ਸਹੀ ਹੈ ਜੀ। ਛੇ ਸੌਦੇ ਹੋਏ ਆ ਜੀ। ਓਕੇ, ਆ ਮੈਂ ਇਸ ਲਈ ਆ, ਇਹਦਾ ਆਰਡਰ ਕੁਆਲਿਟੀ ਤੁਸੀਂ ਦਿਖਾ ਦਿਓ।
मैं
ਇਹ ਕਾਲੇ ਤਾਂ ਕੱਚੀ ਸੂਈ ਆ, ਅੱਜ ਹੀ
अब लाइन की तो दलाली तो पकड़ पकड़ ले,
ਹੁਣੇ ਸੂਈ ਆ। ਹਾਂ,
लाइन की दलाली तो ले।
ਆ ਆਪਣੇ ਭਾਈ ਸਾਹਿਬ ਤੋਂ ਮੈਂ ਇਸ ਲਈ ਆ। ਕਿਹੜਾ ਪਿੰਡ ਹੈ?
ਫਰਵਾਹੀ ਜੀ।
ਫਰਵਾਹੀ ਹੈ। ਹਾਂ, ਬਹੁਤ ਚੰਗਾ।
ਵਧੀਆ ਵਧੀਆ। ਹਾਂ ਹਾਂ, ਮੰਗੇ ਨਾਲ ਸੌਦਾ ਕਰਕੇ ਫਿਰ।
ਮੰਗੇ ਨਾਲ ਸੌਦਾ ਕਰਕੇ ਖੁਸ਼ ਹੈ? <laughs> ਬਾਗੋ ਬਾਗ ਆ ਜੀ।
ਠੀਕ ਹੈ, ਠੀਕ।
मंगे ने गाड़ मरवा दी व्यापारी।